ਕਿ ਸੈਂਕੜੇ ਦੀ ਗਿਣਤੀ 'ਚ ਪੁਲਿਸ ਮੁਲਾਜ਼ਮ ਇੱਥੇ ਪਹੁੰਚੇ ਨੇ।
ਪਹਿਲਾਂ ਤਾਂ ਆਪਣਾ ਨਾਭੇ ਸਟੇਸ਼ਨ ਦਾ ਸੀਗਾ, ਚਲੋ ਉੱਥੇ ਇਹਨਾਂ ਨੇ ਫੋਰਸ ਲਾਤੀ, ਇਹਨਾਂ ਨੇ ਜ਼ੋਰ ਜਿਵੇਂ ਕਹਿੰਦੀ ਵੀ ਸਰਕਾਰਾਂ ਨੇ ਜ਼ੋਰ ਲਾ ਕੇ ਉੱਥੋਂ ਠਾਲ ਤੇ ਆਪਾਂ ਨੇ ਪਿੰਡ ਕਕਰਾਲਾ ਦੇ ਵਿੱਚ ਉਸੇ ਲਾਈਨ ਦੇ ਉੱਪਰ ਦੋ ਕਿਲੋਮੀਟਰ ਪਿੱਛੇ ਆ ਕੇ ਲਾ ਲਿਆ ਜੀ।
ਸਾਡਾ ਸੌਰੀ ਇੱਕ ਬਿਜਲੀ ਐਕਟ ਆਇਆ ਸੈਂਟਰ ਵੱਲੋਂ, ਤੋਂ ਪੰਜਾਬ ਸਰਕਾਰ ਨੂੰ ਬਿਜਲੀ ਐਕਟ ਦੋ ਹਜ਼ਾਰ ਪੱਚੀ ਆਇਆ ਕਿ ਤੁਸੀਂ ਇਹਦੇ ਤੇ ਆਪਣੀ ਸਹਿਮਤੀ ਜਤਾਓ, ਆਪਣਾ ਪੱਖ ਇਹਦੇ ਤੇ ਪੇਸ਼ ਕਰੋ। ਸੋ ਹਜੇ ਹਜੇ ਤੱਕ ਪੰਜਾਬ ਸਰਕਾਰ ਨੇ ਇਹਦੇ ਤੇ ਚੁੱਪੀ ਸਾਧੀ ਹੋਈ ਹੈ, ਜਦ ਕਿ ਮੁੱਢ ਤੋਂ ਇਸ ਚੀਜ਼ ਨੂੰ ਨਕਾਰਨਾ ਚਾਹੀਦਾ, ਕਿਉਂਕਿ ਇਹ ਆਮ ਹਰ ਵਰਗ ਦੇ ਆਮ ਲੋਕਾਂ ਦੇ ਇਹ ਬਿਲਕੁਲ ਐਕਟ ਆ ਜਿਹੜਾ ਉਲਟਾ ਹੈ, ਕਿਉਂਕਿ ਜੇ ਬਿਜਲੀ ਬੋਰਡ ਦਾ ਨਿੱਜੀਕਰਨ ਹੋ ਜਾਂਦਾ, ਪ੍ਰਾਈਵੇਟ ਹੱਥਾਂ ਦੇ ਵਿੱਚ ਬਿਜਲੀ ਬੋਰਡ ਚਲਿਆ ਜਾਂਦਾ ਹੈ, ਤਾਂ ਬਿਜਲੀ ਤਕਰੀਬਨ ਇਦੋਂ ਡਬਲ, ਦੁੱਗਣੀ ਤੋਂ ਤਿੱਗਣੀ ਮਹਿੰਗੀ ਹੋ ਜਾਣੀ ਹੈ ਤੇ ਆਮ ਲੋਕਾਂ ਤੋਂ ਇਹ ਪਹੁੰਚ ਤੋਂ ਬਾਹਰ ਹੋ ਜਾਣੀ ਹੈ।
ਪੁਲਿਸ ਤਾਂ ਆ ਰਹੀ ਆ, ਗੱਡੀਆਂ ਵੀ ਆ ਗਈਆਂ ਜੀ, ਪੁਲਿਸ ਵੀ ਆ ਗਈ, ਹੋ ਸਕਦਾ ਜਬਰੀ ਚੱਕ ਕੇ ਵੀ ਲਿਜਾ ਸਕਦੇ ਨੇ ਜੀ।
ਤੁਸੀਂ ਦੋ ਵਜੇ ਤੱਕ, ਤਿੰਨ ਵਜੇ ਤੱਕ ਇੱਥੇ ਬੈਠਣਾ ਹੀ ਬੈਠਣਾ?
ਬੈਠਣਾ ਹੀ ਬੈਠਣਾ, ਚਾਹੇ ਦੁਨੀਆ ਇੱਧਰ ਦੀ ਇੱਧਰ ਹੋ ਜਾਵੇ ਜੀ।
ਦਸ ਤਰੀਕ ਨੂੰ ਅਸੀਂ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਦਸ ਔਰ ਗਿਆਰਾਂ ਜਿਹੜੀ ਤਰੀਕ ਹੈ, ਉਹ ਆਪਾਂ ਦੋ ਤਰੀਕਾਂ ਰੱਖੀਆਂ ਨੇ ਵੀ ਆਪਾਂ ਪੰਜਾਬ ਦੇ ਵਿੱਚੋਂ ਜਿਹੜੇ ਚਿੱਪ ਵਾਲੇ ਮੀਟਰ ਨੇ ਹਰੇਕ ਘਰੇ ਲੱਗੇ ਹੋਏ ਨੇ, ਜਿੱਥੇ ਨਵੇਂ ਲਾ ਰਹੇ ਨੇ, ਕਿਉਂਕਿ ਇਹ ਸਿਰਫ ਇਹੀ ਕਹਿੰਦੇ ਨੇ ਵੀ ਸਾਡੇ ਕੋਲ ਚਿੱਪ ਵਾਲੇ ਮੀਟਰ ਨੇ। ਅਸੀਂ ਉਹ ਚਾਹੁੰਦੇ ਹਾਂ ਵੀ ਤੁਸੀਂ ਹਰੇਕ ਵਰਗ ਨੂੰ ਇਹ ਸੁਚੇਤ ਕਰਨਾ ਚਾਹੁੰਦੇ ਹਾਂ ਵੀ ਪੱਟ ਕੇ ਦਫ਼ਤਰਾਂ ਦੇ ਵਿੱਚ ਜਮ੍ਹਾਂ ਕਰਾਓ ਦਸ ਔਰ ਗਿਆਰਾਂ ਤਰੀਕ ਨੂੰ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਕਿਸਾਨ ਮਜ਼ਦੂਰ ਮੋਰਚੇ ਵੱਲੋਂ ਅੱਜ ਕਾਲ ਦਿੱਤੀ ਗਈ ਸੀ ਕਿ ਟ੍ਰੇਨਾਂ ਰੋਕਾਂਗੇ, ਟਰੈਕ ਰੋਕਾਂਗੇ ਦੋ ਘੰਟੇ ਲਈ ਇੱਕ ਤੋਂ ਤਿੰਨ ਵਜੇ ਤੱਕ। ਸੋ ਨਾਭਾ ਦੇ ਵਿੱਚ ਪਹਿਲਾਂ ਕਿਸਾਨ ਪਹੁੰਚੇ, ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਵੱਡੀ ਗਿਣਤੀ ਵਿੱਚ ਇੱਥੇ ਪਹੁੰਚਿਆ ਅਤੇ ਉਸ ਤੋਂ ਬਾਅਦ ਕਿਸਾਨਾਂ ਨੇ ਆਪਣਾ ਫੈਸਲਾ ਚੇਂਜ ਕੀਤਾ। ਉਹਨਾਂ ਨੇ ਨਾਭਾ ਦੇ ਨਜ਼ਦੀਕ ਤਕਰੀਬਨ ਤਿੰਨ ਚਾਰ ਕਿਲੋਮੀਟਰ ਕਕਰਾਲਾ ਪਿੰਡਾ, ਕਕਰਾਲੇ ਪਿੰਡ ਦੇ ਫਾਟਕ ਤੇ ਟਰੈਕ ਦੀ ਮੌਕੇ ਤੇ ਪਲੈਨਿੰਗ ਬਣਾਈ ਅਤੇ ਇੱਕ ਵਜੇ ਉਹ ਟਰੈਕ ਰੋਕ ਲਿਆ। ਸੋ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਉਹ ਟਰੈਕ ਤੇ ਅਸੀਂ ਮੌਜੂਦ ਹਾਂ ਜਿੱਥੇ ਕਿਸਾਨ ਉਸ ਟਰੈਕ ਤੇ ਬੈਠੇ ਨੇ ਕਿ ਰੇਲਾਂ ਰੋਕਣੀਆਂ ਨੇ ਅਸੀਂ ਦੋ ਘੰਟੇ ਲਈ। ਉਹ ਦੋ ਘੰਟੇ ਲਈ ਰੇਲਾਂ ਰੋਕ ਚੁੱਕੇ ਨੇ ਅਤੇ ਦੂਜੇ ਪਾਸੇ ਹੁਣ ਪੁਲਿਸ ਪ੍ਰਸ਼ਾਸਨ ਵੀ ਵੱਡੀ ਗਿਣਤੀ ਵਿੱਚ ਇੱਥੇ ਪਹੁੰਚਿਆ। ਦੇਖੋ ਕਿ ਸੈਂਕੜੇ ਦੀ ਗਿਣਤੀ 'ਚ ਪੁਲਿਸ ਮੁਲਾਜ਼ਮ ਇੱਥੇ ਪਹੁੰਚੇ ਨੇ, ਡੀਐਸਪੀ ਇੱਥੇ ਪਹੁੰਚੇ ਨੇ, ਐਸਐਚਓ, ਮਤਲਬ ਵੱਡੀ ਗਿਣਤੀ 'ਚ ਕਈ ਐਸਐਚਓ ਤੇ ਕਈ ਡੀਐਸਪੀ ਇੱਥੇ ਪਹੁੰਚੇ ਨੇ। ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾਇਆ, ਉਹਨਾਂ ਦੀ ਕਿਸਾਨਾਂ ਨਾਲ ਗੱਲਬਾਤ ਚੱਲ ਰਹੀ ਹੈ। ਕਿਸਾਨ ਕਹਿ ਰਹੇ ਨੇ ਕਿ ਅਸੀਂ ਦੋ ਘੰਟੇ ਦਾ ਸੰਕੇਤਕ ਧਰਨਾ ਲਗਾਉਣਾ, ਪਰ ਪੁਲਿਸ ਕਹਿ ਰਹੀ ਆ ਕਿ ਤੁਸੀਂ ਧਰਨਾ ਨਹੀਂ ਲਗਾ ਸਕਦੇ।
ਕਿਤੇ ਨਾ ਕਿਤੇ ਉਹਨਾਂ ਦੀ ਗੱਲਬਾਤ ਵੀ ਚੱਲ ਰਹੀ ਆ, ਮੀਟਿੰਗ ਵੀ ਚੱਲ ਰਹੀ ਆ। ਪੁਲਿਸ ਪ੍ਰਸ਼ਾਸਨ ਕਹਿ ਰਿਹਾ ਕਿ ਦੋ ਘੰਟੇ ਲਈ ਵੀ ਨਹੀਂ ਤੁਸੀਂ ਰੇਲਾਂ ਰੋਕ ਸਕਦੇ। ਬਾਈ ਜੀ ਉਰੀ ਮੌਜੂਦ ਨੇ। ਕੀ ਨਾਮ ਹੈ ਵੀ ਜੀ ਆਪਣਾ?
ਮੇਰਾ ਨਾਮ ਪ੍ਰਿੰਸਵੀਰ ਸਿੰਘ ਹੈ, ਪਿੰਡ ਟੋਡਰਵਾਲ, ਸੀਨੀਅਰ ਮੀਤ ਪ੍ਰਧਾਨ ਬਲਾਕ ਨਾਭਾ ਜੀ।
ਠੀਕ ਆ ਜੀ ਪ੍ਰਿੰਸਵੀਰ ਸਿੰਘ, ਕੀ ਮਾਹੌਲ ਆ ਉਰੇ, ਕੀ ਗੱਲਬਾਤ ਆ, ਹੁਣ ਕਦੋਂ ਕੁ ਤੋਂ ਤੁਸੀਂ ਬੈਠੇ ਇੱਥੇ?
ਤਕਰੀਬਨ ਆਪਣਾ ਇੱਕ ਤੋਂ ਲੈ ਕੇ ਤਿੰਨ ਵਜੇ ਤੱਕ ਦਾ ਸਮਾਂ ਸੀਗਾ ਜੀ। ਇਹ ਪਹਿਲਾਂ ਤਾਂ ਆਪਣਾ ਨਾਭੇ ਸਟੇਸ਼ਨ ਦਾ ਸੀਗਾ, ਚਲੋ ਉੱਥੇ ਇਹਨਾਂ ਨੇ ਫੋਰਸ ਲਾਤੀ, ਇਹਨਾਂ ਨੇ ਜ਼ੋਰ ਜਿਵੇਂ ਕਹਿ ਦਈਏ ਵੀ ਸਰਕਾਰਾਂ ਨੇ ਜ਼ੋਰ ਲਾ ਕੇ ਉੱਥੋਂ ਠਾਲਤੇ। ਆਪਾਂ ਨੇ ਪਿੰਡ ਕਕਰਾਲਾ ਦੇ ਵਿੱਚ ਉਸੇ ਲਾਈਨ ਦੇ ਉੱਪਰ ਦੋ ਕਿਲੋਮੀਟਰ ਪਿੱਛੇ ਆ ਕੇ ਲਾ ਲਿਆ ਜੀ। ਯੋਧੇ ਆਪਣੇ ਪੂਰੇ ਚੜ੍ਹਦੀ ਕਲਾ 'ਚ ਨੇ ਜੀ। ਪੁਲਿਸ ਵੱਧ ਤੋਂ ਵੱਧ ਕੀ ਕਰ ਸਕਦੀ ਆ, ਆਪਾਂ ਨੂੰ ਚੱਕ ਕੇ ਹੀ ਲਿਜਾ ਸਕਦੀ ਆ। ਦੋ ਦਿਨ ਰੱਖ ਲੈਣਗੇ, ਚਾਰ ਦਿਨ ਰੱਖ ਲੈਣਗੇ, ਆਪਣਾ ਇੱਕ ਘੰਟਾ ਲੱਗ ਗਿਆ, ਇੱਕ ਘੰਟਾ ਰਹਿੰਦਾ ਜੀ।
ਹੁਣ ਤੁਹਾਨੂੰ ਕੀ ਲੱਗਦਾ, ਜੇ ਪੁਲਿਸ ਵੀ ਇੱਥੇ ਪਹੁੰਚ ਰਹੀ ਹੈ, ਹੁਣ ਗਿਣਤੀ ਚ ਆ ਰਹੀ ਹੈ, ਕੀ ਲੱਗਦਾ ਤੁਹਾਨੂੰ? ਕਾਫੀ ਪੁਲਿਸ ਪਹੁੰਚੀ?
ਪੁਲਿਸ ਤਾਂ ਆ ਰਹੀ ਆ, ਗੱਡੀਆਂ ਵੀ ਆ ਗਈਆਂ ਜੀ, ਪੁਲਿਸ ਵੀ ਆ ਗਈ। ਹੋ ਸਕਦਾ ਜਬਰੀ ਚੱਕ ਕੇ ਵੀ ਲਿਜਾ ਸਕਦੇ ਨੇ ਜੀ, ਪਰ ਆਪਣੇ ਯੋਧੇ ਡਟੇ ਪਏ ਨੇ ਜੀ ਪੂਰੇ।
ਤੁਸੀਂ ਦੋ ਵਜੇ ਤੱਕ, ਤਿੰਨ ਵਜੇ ਤੱਕ ਇੱਥੇ ਬੈਠਣਾ ਹੀ ਬੈਠਣਾ?
ਬੈਠਣਾ ਹੀ ਬੈਠਣਾ, ਚਾਹੇ ਦੁਨੀਆ ਇੱਧਰ ਦੀ ਇੱਧਰ ਹੋ ਜਾਵੇ ਜੀ। ਜਿਹੜਾ ਸਾਡੇ ਆਗੂਆਂ ਨੇ ਸਾਨੂੰ ਦੱਸਤਾ, ਉਹ ਤਿੰਨ ਵਜੇ ਤੱਕ ਬੈਠਣਾ ਹੀ ਬੈਠਣਾ ਹੈ ਜੀ। ਹਾਂਜੀ।
ਵੈਸੇ ਆਗੂਆਂ ਨਾਲ ਗੱਲਬਾਤ ਵੀ ਹੋਈ, ਡੀਐਸਪੀ ਨੇ ਉਹਨਾਂ ਨੂੰ ਬੁਲਾਇਆ, ਉਹਨਾਂ ਨੂੰ ਕਿਹਾ ਕਿ ਤੁਸੀਂ ਧਰਨਾ ਨਾ ਲਗਾਓ, ਇਹੀ ਗੱਲ ਆਖੀ?
ਇਹੀ ਗੱਲਾਂ ਚੱਲ ਰਹੀਆਂ ਨੇ। ਹਾਂਜੀ, ਚਲੋ ਵਿੱਚ ਕਈ ਗੱਲਾਂ ਨੇ ਹਜੇ ਮੈਂ ਨਹੀਂ ਗੱਲ ਕਰ ਸਕਦਾ ਹੈਗਾ, ਵੀ ਤਿੰਨ ਵਜੇ ਤੱਕ ਆਪਾਂ ਨਹੀਂ ਦੱਸ ਸਕਦੇ ਵੀ ਕੀ ਗੱਲਬਾਤ ਹੋਈ ਆ, ਉਸ ਤੋਂ ਬਾਅਦ ਆਪਾਂ ਕਲੀਅਰ ਕਰ ਦਾਂਗੇ। ਦੇਖੋ, ਧੱਕਾ ਤਾਂ ਕਰ ਰਹੀ ਹੈ ਆਪਣੇ ਨਾਲ ਪੁਲਿਸ ਜੀ। ਤੇ
ਜਿੰਨੀ ਗਿਣਤੀ ਤੁਹਾਡੀ ਆ, ਇੰਨੀ ਗਿਣਤੀ 'ਚ ਤਾਂ ਪੁਲਿਸ ਵੀ ਪਹੁੰਚ ਗਈ ਇੱਥੇ?
ਵੱਧ ਪਹੁੰਚ ਗਈ ਜੀ, ਵੱਧ ਪਹੁੰਚ ਗਈ ਜੀ ਪੁਲਿਸ ਆਪਣੀ ਗਿਣਤੀ ਨਾਲੋਂ। ਆਪਣੇ ਵੀ ਯੋਧੇ, ਪਤਾ ਕਾਰਨ ਕੀ ਹੋ ਗਿਆ ਜੀ, ਪਹਿਲਾਂ ਆਪਣਾ ਨਾਭਾ ਸਟੇਸ਼ਨ ਕਰਕੇ ਬੰਦੇ ਅੱਧ ਨਾਲੋਂ ਵੱਧ ਆਪਣੇ ਨਾਭਾ ਸਟੇਸ਼ਨ ਤੇ ਚਲੇ ਗਏ। ਹੌਲੀ ਹੌਲੀ ਹੁਣ ਬੰਦੇ ਜਿਉਂ-ਜਿਉਂ ਪਤਾ ਲੱਗ ਰਿਹਾ ਉਹਨਾਂ ਨੂੰ, ਆਪਣੇ ਉਰੇ ਪਹੁੰਚ ਰਹੇ ਨੇ ਜੀ। ਹਾਂਜੀ।
ਬਿਲਕੁਲ, ਜਾਣੀ ਕਿ ਹੁਣ ਤੁਸੀਂ ਬੈਠ ਗਏ, ਤਿੰਨ ਵਜੇ ਤੱਕ ਤੁਸੀਂ ਇੱਥੇ ਬੈਠੋਗੇ?
ਵਜੇ ਤੱਕ ਡਟ ਕੇ ਰਹਾਂਗੇ ਜੀ ਪੂਰਾ। ਹਾਂਜੀ, ਚਾਹੇ
ਜਬਰੀ ਕਰਨ ਦੀ ਕੋਸ਼ਿਸ਼ ਕਰੀ?
ਜਬਰੀ ਕਰਨਗੇ, ਚੱਕ ਕੇ ਲੈ ਜਾਣਗੇ, ਕੋਈ ਪਰਵਾਹ ਨਹੀਂ ਹੈਗੀ ਜੀ। ਨਾ ਆਪਾਂ ਪਹਿਲਾਂ ਡਰਿਆ, ਨਾ ਹੁਣ ਡਰਨਾ ਹੈ ਜੀ। ਬਿਲਕੁਲ ਜੀ। ਹਾਂਜੀ,
ਜਿਹੜੀ ਕਾਲ ਦਿੱਤੀ ਸੀ ਉਹਦੇ ਅਨੁਸਾਰ ਤੁਸੀਂ ਬਸ?
ਆਹ ਕਾਲ ਤੇ ਜਿਵੇਂ ਸਾਡੇ ਆਗੂਆਂ ਨੇ ਕਿਹਾ, ਉਕਣ ਕਾਲ ਦੇ ਅਨੁਸਾਰ ਅਸੀਂ ਬੈਠੇ ਹਾਂ ਜੀ। ਸ਼ਾਂਤੀਪੂਰਵਕ ਧਰਨਾ ਤਿੰਨ ਵਜੇ ਤੱਕ ਲਾਵਾਂਗੇ ਜੀ। ਹਾਂ, ਹੋ ਸਕਦਾ ਸਾਨੂੰ ਚੱਕ ਕੇ ਲੈ ਜਾਣ ਜਬਰੀ, ਤੇ ਕੋਈ ਗੱਲ ਨਹੀਂ, ਲੈ ਜਾਣਗੇ, ਫਿਰ ਛੱਡ ਦੇਣਗੇ, ਫਿਰ ਕਿਹੜਾ ਆਪਣੇ ਗੋਲੀ ਮਾਰ ਦੇਣਗੇ ਜੀ ਇਹ।
ਬਾਈ ਜੀ, ਕੀ ਨਾਮ ਆਪਣਾ?
ਮੈਂ ਪਰਵਿੰਦਰ ਸਿੰਘ ਬਾਬਰਪੁਰ ਬੀਕੇਯੂ ਆਜ਼ਾਦ ਜ਼ਿਲ੍ਹਾ ਆਗੂ। ਸੋ ਅੱਜ ਦਾ ਜਿਹੜਾ ਪ੍ਰੋਗਰਾਮ ਹੈਗਾ ਕਿਸਾਨ ਮਜ਼ਦੂਰ ਮੋਰਚਾ ਫੋਰਮ ਵੱਲੋਂ, ਜੋ ਸ਼ੰਭੂ ਬਾਰਡਰ ਤੇ ਸੀ ਪਿਛਲੇ ਅੰਦੋਲਨ ਦੇ ਵਿੱਚ, ਜੋ ਇੱਕ ਖੇਤੀ ਖਰੜਾ ਸੌਰੀ ਇੱਕ ਬਿਜਲੀ ਐਕਟ ਆਇਆ ਸੈਂਟਰ ਵੱਲੋਂ, ਤੋਂ ਪੰਜਾਬ ਸਰਕਾਰ ਨੂੰ ਬਿਜਲੀ ਐਕਟ ਦੋ ਹਜ਼ਾਰ ਪੱਚੀ ਆਇਆ, ਕਿ ਤੁਸੀਂ ਇਹਦੇ ਤੇ ਆਪਣੀ ਸਹਿਮਤੀ ਜਤਾਓ, ਆਪਣਾ ਪੱਖ ਇਹਦੇ ਤੇ ਪੇਸ਼ ਕਰੋ। ਸੋ ਹਜੇ ਹਜੇ ਤੱਕ ਪੰਜਾਬ ਸਰਕਾਰ ਨੇ ਇਹਦੇ ਤੇ ਚੁੱਪੀ ਸਾਧੀ ਹੋਈ ਹੈ, ਜਦ ਕਿ ਮੁੱਢ ਤੋਂ ਇਸ ਚੀਜ਼ ਨੂੰ ਨਕਾਰਨਾ ਚਾਹੀਦਾ, ਕਿਉਂਕਿ ਇਹ ਆਮ ਹਰ ਵਰਗ ਦੇ ਆਮ ਲੋਕਾਂ ਦੇ ਇਹ ਬਿਲਕੁਲ ਐਕਟ ਆ ਜਿਹੜਾ ਉਲਟਾ ਹੈ। ਕਿਉਂਕਿ ਜੇ ਬਿਜਲੀ ਬੋਰਡ ਦਾ ਨਿੱਜੀਕਰਨ ਹੋ ਜਾਂਦਾ, ਪ੍ਰਾਈਵੇਟ ਹੱਥਾਂ ਦੇ ਵਿੱਚ ਬਿਜਲੀ ਬੋਰਡ ਚਲਿਆ ਜਾਂਦਾ ਹੈ, ਤਾਂ ਬਿਜਲੀ ਤਕਰੀਬਨ ਇਦੋਂ ਡਬਲ, ਦੁੱਗਣੀ ਤੋਂ ਤਿੱਗਣੀ ਮਹਿੰਗੀ ਹੋ ਜਾਣੀ ਹੈ ਤੇ ਆਮ ਲੋਕਾਂ ਤੋਂ ਇਹ ਪਹੁੰਚ ਤੋਂ ਬਾਹਰ ਹੋ ਜਾਣੀ ਹੈ। ਉਹ ਤੋਂ ਬਿਨਾਂ ਇਹਦੇ ਕਿਸਾਨੀ ਤੇ ਵੀ ਵੱਡਾ ਸੰਕਟ ਹੈ, ਜਿਹੜਾ ਕਿ ਖੇਤੀ ਮੋਟਰਾਂ ਤੇ ਆਪਾਂ ਨੂੰ ਜਿਹੜਾ ਬਿਜਲੀ ਦੇ ਸਬਸਿਡੀ ਮਿਲਦੀ ਸੀ ਉਹ ਵੀ ਖਤਮ ਹੋ ਜਾਣੀ ਹੈ। ਉਹਦੇ ਨਾਲ ਹੀ ਇਹਦੇ 'ਚ ਚਿੱਪ ਵਾਲੇ ਮੀਟਰ ਨੇ ਜਿਹੜੇ ਮੋਟਰਾਂ ਦੇ ਉੱਪਰ ਵੀ ਲੱਗ ਜਾਂਦੇ, ਜਿਹਦੇ ਯੂਨਿਟਾਂ ਮੁਤਾਬਕ ਹੀ ਆਪਾਂ ਨੂੰ ਮੋਟਰਾਂ 'ਤੇ ਬਿੱਲ ਆਊਗਾ। ਸੋ ਕੇਂਦਰ ਨੇ ਪੰਜਾਬ ਸਰਕਾਰ ਨੂੰ ਇਹ ਸਖਤ ਹਦਾਇਤਾਂ ਕਰੀਆਂ ਨੇ ਕਿ ਜਿੰਨੀ ਵੀ ਤਰ੍ਹਾਂ ਦੀਆਂ ਸਬਸਿਡੀਆਂ ਕਿਸੇ ਵੀ ਵਰਗ ਨੂੰ ਤੁਸੀਂ ਦਿੰਦੇ ਹੋ, ਚਾਹੇ ਉਹ ਕਿਸਾਨੀ ਨੂੰ ਦਿੰਦੇ ਹੋ, ਮੋਟਰ ਵਾਲੀਆਂ ਵੀ ਦਿੰਦੇ ਹੋ, ਉਹ ਸਾਰੀਆਂ ਬੰਦ ਕੀਤੀਆਂ ਜਾਣ ਸਾਲ ਦੇ ਵਿੱਚ ਦੋ ਹਜ਼ਾਰ ਛੱਬੀ ਦੇ ਵਿੱਚ।
ਠੀਕ ਹੈ, ਜਾਣੀ ਕਿ ਇਹਦੇ ਇਹਦੇ ਵਿਰੋਧ 'ਚ ਤੁਸੀਂ ਅੱਜ ਦੀ ਕਾਲ ਰੱਖੀ ਸੀ ਜਿਹੜਾ ਕਿ ਰੇਲ ਟਰੈਕ ਅਸੀਂ ਦੋ ਘੰਟੇ ਲਈ ਜਾਮ ਕਰਾਂਗੇ, ਦੋ ਘੰਟੇ ਲਈ ਉਹ ਕਰਨੀ ਸੀ।
ਸੋ ਅੱਜ ਦਾ ਜਿਹੜਾ ਸਿਰਫ ਇਹ ਸੰਕੇਤਕ ਧਰਨਾ ਹੈ, ਦੋ ਘੰਟੇ ਤੇ ਰੇਲਵੇ ਟਰੈਕ ਜਿਹੜੇ ਕੁੱਲ ਪੰਜਾਬ ਦੇ ਵਿੱਚ ਉੱਨੀ ਜ਼ਿਲ੍ਹਿਆਂ ਦੇ ਵਿੱਚ ਛੱਬੀ ਥਾਂ ਦੇ ਉੱਤੇ ਵੱਖ-ਵੱਖ ਜਥੇਬੰਦੀਆਂ ਵੱਲੋਂ ਜੋ ਫੋਰਮ ਦੇ ਵਿੱਚ ਨੇ, ਉਹਨਾਂ ਵੱਲੋਂ ਇਹ ਟਰੈਕ ਜਾਮ ਕੀਤੇ ਜਾਣੇ ਨੇ, ਜੋ ਇੱਕ ਵਜੇ ਦਾ ਸਮਾਂ ਹੈ। ਸੋ ਅਸੀਂ ਇੱਥੋਂ ਆਪਣਾ ਧਰਨਾ ਜਿਹੜਾ ਸ਼ਿਫਟ ਕਰਕੇ ਕਕਰਾਲੇ ਦੇ ਵਿੱਚ ਲਿਜਾ ਚੁੱਕੇ ਹਾਂ। ਉੱਥੇ ਸਾਡੇ ਜਿਹੜੇ ਮਤਲਬ ਜਥੇਬੰਦੀਆਂ ਨੇ ਉਹ ਟਰੈਕ ਦੇ ਉੱਪਰ ਆ ਚੁੱਕੀਆਂ ਨੇ। ਅਸੀਂ ਉੱਥੇ ਬੈਠ ਕੇ ਆਪਣਾ ਪ੍ਰੋਟੈਸਟ ਹੈ ਜਿਹੜਾ ਦੋ ਘੰਟੇ ਦਾ ਉਹ ਸਫਲ ਬਣਾਵਾਂਗੇ। ਇਹ ਤੋਂ ਬਾਅਦ ਦਸ ਤਰੀਕ ਨੂੰ ਅਸੀਂ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਦਸ ਔਰ ਗਿਆਰਾਂ ਜਿਹੜੀ ਤਰੀਕ ਹੈ ਉਹ ਆਪਾਂ ਦੋ ਤਰੀਕਾਂ ਰੱਖੀਆਂ ਨੇ ਵੀ ਆਪਾਂ ਪੰਜਾਬ ਦੇ ਵਿੱਚੋਂ ਜਿਹੜੇ ਚਿੱਪ ਵਾਲੇ ਮੀਟਰ ਨੇ ਹਰੇਕ ਘਰੇ ਲੱਗੇ ਹੋਏ ਨੇ ਜਿੱਥੇ ਨਵੇਂ ਲਾ ਰਹੇ ਨੇ, ਕਿਉਂਕਿ ਇਹ ਸਿਰਫ ਇਹੀ ਕਹਿੰਦੇ ਨੇ ਵੀ ਸਾਡੇ ਕੋਲ ਚਿੱਪ ਵਾਲੇ ਮੀਟਰ ਨੇ। ਅਸੀਂ ਉਹ ਚਾਹੁੰਦੇ ਹਾਂ ਵੀ ਤੁਸੀਂ ਹਰੇਕ ਵਰਗ ਨੂੰ ਇਹ ਸੁਚੇਤ ਕਰਨਾ ਚਾਹੁੰਦੇ ਹਾਂ ਵੀ ਪੱਟ ਕੇ ਦਫ਼ਤਰਾਂ ਦੇ ਵਿੱਚ ਜਮ੍ਹਾਂ ਕਰਾਓ ਦਸ ਔਰ ਗਿਆਰਾਂ ਤਰੀਕ ਨੂੰ। ਜਥੇਬੰਦੀਆਂ ਤੁਹਾਡੀ ਬੈਕ ਫੁੱਟ ਤੇ ਖੜੀਆਂ ਨੇ, ਕਿਸੇ ਤਰ੍ਹਾਂ ਦਾ ਵੀ ਤੁਹਾਨੂੰ ਜੁਰਮਾਨਾ ਨਹੀਂ ਪੈਣ ਦਿੰਦੇ, ਤੁਹਾਡੇ ਪ੍ਰੋਟੈਸਟ ਕਰਾਂਗੇ ਤੁਹਾਡੇ ਲਈ। ਇਸ ਕਰਕੇ ਵੀ ਤੁਸੀਂ ਇਹਦਾ ਸਾਥ ਦਿਓ ਤਾਂ ਹੀ ਆਪਾਂ ਇਹਨੂੰ ਜਿਹੜਾ ਬਿਜਲੀ ਐਕਟ ਹੈ ਇਹਨੂੰ ਆਪਾਂ ਰੱਦ ਕਰਾਉਣ ਦੇ ਵਿੱਚ ਸਫਲ ਹੋਵਾਂਗੇ। ਸਾਰੇ ਵਰਗ ਸਾਡੇ ਨਾਲ ਤੁਰਨਗੇ, ਇਕੱਠੇ ਹੋਣਗੇ।
ਬਿਲਕੁਲ ਜੀ। ਸੋ ਕਿਸਾਨ ਮਜ਼ਦੂਰ ਮੋਰਚੇ ਦੇ ਆਗੂ ਨੇ ਜਿਹੜੇ ਭਾਰਤੀ ਕਿਸਾਨ ਯੂਨੀਅਨ ਆਜ਼ਾਦ ਦੇ ਆਗੂ ਨੇ ਇੱਥੇ ਡਟ ਗਏ, ਇੱਥੇ ਕਕਰਾਲੇ ਰੇਲਵੇ ਟਰੈਕ ਤੇ ਬੈਠ ਗਏ ਤੇ ਪੁਲਿਸ ਪ੍ਰਸ਼ਾਸਨ ਗੱਲਬਾਤ ਕਰ ਰਹੀ ਹੈ ਆਗੂਆਂ ਨਾਲ ਕਿ ਤੁਸੀਂ ਧਰਨਾ ਇੱਥੇ ਨਾ ਲਗਾਓ, ਰੇਲਵੇ ਟਰੈਕ ਨਾ ਜਾਮ ਕਰੋ। ਪਰ ਜਿਹੜੇ ਆਗੂ ਨੇ ਜਾਂ ਜਥੇਬੰਦੀਆਂ ਨੇ ਉਹ ਕਹਿ ਰਹੀਆਂ ਨੇ ਕਿ ਅਸੀਂ ਇੱਕ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਇਹ ਧਰਨਾ ਪ੍ਰਦਰਸ਼ਨ ਕਰਾਂਗੇ। ਹੁਣ ਦੇਖਣਾ ਹੋਵੇਗਾ ਕਿ ਕਿਸਾਨ ਤਿੰਨ ਵਜੇ ਤੱਕ ਧਰਨਾ ਪ੍ਰਦਰਸ਼ਨ ਕਰਦੇ ਨੇ ਜਾਂ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਤਿੰਨ ਵਜੇ ਤੋਂ ਪਹਿਲਾਂ ਇੱਥੋਂ ਹਟਾਉਂਦਾ। ਜਤਿੰਦਰ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, punjabi lok channel.